ਸਤਨਾਮ ਵਾਹਿਗੁਰੂ ਸਾਹਿਬ ਜੀ ਹੋ ਸੋ ਕੋ ਜਨੂ ਸੇ ਵੀ ਆਹ ਨਸਾ ਨਾ ਨਾ ਕਾ ਦਾਵਤ ਆਈ ਆ ਕਰਜ ਹਾਰ ਗਰਸ ਸਤਨਾਉ ਕੋ ਐਸਤਿਓ ਸੋਰਠ ਮਹਲਾ ਪਰਮੇਸ਼ਰ ਤਪਨਾ ਦੁੱਖ ਰੋਗ ਕਾ ਡੇਰਾ ਪਨਾ ਪਰਮੇਸ਼ਰ ਬਿਬਾ ਪਨਾ ਦੁੱਖ ਪਾਰ ਬਰਾਬਰ ਪੂਰਨ ਪਰਮੇਸ਼ਰ ਰਹਾ ਰਹਾ ਸਭ ਜਾਈ ਰਹਾ ਤੁਰ ਕੇ ਬਣੀ ਆਈ ਦੇਨੋ ਸਗਲੇ ਚਤੋ ਤੇਰਾ ਪ੍ਰਕਾਸ਼ ਹੈ ਵਨਾਂ ਹਰ ਰਾਮ ਰਸਾਚ ਵਖਾਣਾ ਤੂੰ ਕੀ ਬਣੀ ਅਈ ਤੈਨੋਂ ਸਗਲੇ ਚਿੰਤੋ ਢਾਈ Yeah. Wow.